ਕੰਗਣਾ ਨੇ ਇੱਕ ਟਵੀਟ ਪਾਈ ਸੀ ਕੁਝ ਮਾਵਾਂ ਬਾਰੇ, ਠੀਕ ਆ, ਤੇ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਬਾਰਡਰਾਂ ਤੇ ਖੜੇ ਆ, ਉਹ ਵੀ ਉਹਨਾਂ ਮਾਵਾਂ ਦੇ ਪੁੱਤ ਆ, ਤੇ ਜਿਹੜੇ ਧਰਨਿਆਂ ਦੇ ਵਿੱਚ ਖੜੇ ਆ, ਉਹ ਵੀ ਉਹਨਾਂ ਮਾਵਾਂ ਦੇ ਪੁੱਤ ਆ, ਠੀਕ ਆ। ਸੋ ਉਸ ਨੂੰ ਕੀ ਕਹਿ ਸਕਦੇ ਆਪਾਂ, ਕੋਈ ਉਹਦੇ ਤੇ ਕੋਈ ਵਰਡ ਬਿਆਨ ਹੀ ਨਹੀਂ ਕਰ ਸਕਦਾ, ਇੰਨੀ ਗੰਦੀ ਸੋਚ ਹੈ ਨਾ ਉਹਦੀ, ਠੀਕ ਹੈ ਨਾ। ਸੋ ਬਾਕੀ ਰਜ਼ਾਈਆਂ ਦੇ ਵਿੱਚ ਬਹਿ ਕੇ ਟਵੀਟ ਬਹੁਤ ਸੌਖਾ ਚਲਾਇਆ ਜਾਂਦਾ, ਠੀਕ ਆ, ਗਰਾਊਂਡ ਤੇ ਆਣ ਕੇ ਗੱਲ ਕਰ, ਤੈਨੂੰ ਦੱਸਾਂਗੇ ਵੀ ਚੀਜ਼ ਕੀ ਆ। ਸੋ ਅੰਮ੍ਰਿਤਸਰ ਸ਼ਹਿਰ ਆ, ਅਟਾਰੀ ਬਾਰਡਰ ਆ, ਠੀਕ ਆ, ਮਾਝਾ ਬਲਾਕ ਆ, ਜਦੋਂ ਚਿੱਤ ਕਰੇ, ਜਿਵੇਂ ਚਿੱਤ ਕਰੇ, ਠੀਕ ਆ, ਤੂੰ ਇੱਕ ਵਾਰੀ ਦੱਸ ਦਈਂ, ਠੀਕ ਆ ਨਾ। ਸੋ ਅੱਗੇ ਤੋਂ ਕਦੇ ਟਵੀਟ ਤੇ ਪੋਸਟ ਨਾ ਪਾ ਦੀਂ ਸਾਡੀਆਂ ਮਾਵਾਂ ਬਾਰੇ, ਠੀਕ ਆ, ਖਿਲਾਰ ਦਿਆਂਗੇ ਤੈਨੂੰ। ਤੈਨੂੰ ਦੱਸ ਦਈਏ ਕਿ ਤੂੰ ਪਬਲਿਸਿਟੀ ਲਈ ਇਹ ਸਭ ਕੁਝ ਕਰਨੀ ਆ ਨਾ, ਤੇ ਤੇਰੀ ਇਹੋ ਜਿਹੀ ਪਬਲਿਸਿਟੀ ਕੱਢਾਂਗੇ ਨਾ ਕਿ ਪਬਲਿਸਿਟੀ ਨੂੰ ਭੁੱਲ ਜਾਏਂਗੀ ਪਬਲਿਸਿਟੀ ਚੀਜ਼ ਕੀ ਹੁੰਦੀ ਆ, ਠੀਕ ਆ। ਸੋ ਅੱਗੇ ਤੋਂ ਮੂੰਹ ਬੰਦ ਤੇ ਜ਼ਬਾਨ ਸੋਚ ਸਮਝ ਕੇ ਖੋਲ੍ਹੀਂ, ਠੀਕ ਆ, ਸਾਡੀਆਂ ਮਾਵਾਂ ਬਾਰੇ। ਸੋ ਕਿਸਾਨ ਏਕਤਾ ਜਿੰਦਾਬਾਦ। ਅਸੀਂ ਵੀ ਜੱਟਾਂ ਦੇ ਪੁੱਤ ਆਂ, ਠੀਕ ਆ, ਫਾਰਮਰ ਆ, ਠੀਕ ਆ ਨਾ। ਸੋ ਤੈਨੂੰ ਦੱਸ ਦਈਏ ਕਿ ਫਾਰਮਰ ਇਹੋ ਜਿਹੀ ਧੱਕ ਪਾਉਂਦੇ ਆ ਨਾ ਕਿ ਤੇਰੇ ਵਰਗੀ ਲੱਲੀ ਛੱਲੀ ਦੁੱਕੀ ਤਿੱਕੀ ਲੱਭਦੀ ਨਹੀਂ ਆ, ਠੀਕ ਆ।